ਪਹਿਲਾਂ ਇਲਜ਼ਾਮ, ਹੁਣ ਇਨਕਾਰ।
ਬਾਬੂ ਅਮਿਤ ਭਾਈ ਸ਼ਾਹ ਵੱਲੋਂ ਤੁਹਾਡਾ ਜਿਹੜਾ ਗਿਫਟ ਆਇਆ, ਤੁਹਾਨੂੰ ਦੇਣਾ ਹੈ। ਲੈ ਲਓ 25 ਕਰੋੜ ਰੁਪਏ। ਮੈਂ ਉਹਨਾਂ ਪਾਰਟੀ ਦੇ ਲੋਕਾਂ ਨੂੰ ਕਹਿੰਦਾ, ਮੇਰਾ ਮੂੰਹ ਬੰਦ ਰਹਿਣ ਦਿਓ, ਤੁਹਾਡੇ ਕਾਲੇ ਚਿੱਠੇ ਮੇਰੇ ਫੋਨ ਦੇ ਵਿੱਚ ਹੈ।
ਸ਼ੀਤਲ ਜੀ, ਤੁਹਾਨੂੰ ਹੀ ਮਿਲ ਰਹੀਆਂ ਨੇ ਧਮਕੀਆਂ।
ਦੁਬਾਰਾ ਮੈਨੂੰ ਫੋਨ ਆਇਆ, ਤੁਸੀਂ ਇਹ ਕੰਮ ਚੰਗਾ ਨਹੀਂ ਕੀਤਾ, ਠੀਕ ਹੈ, ਤੇ ਤੁਸੀਂ ਪੰਗਾ ਲਿਆ ਬਾਬੂ ਅਮਿਤ ਭਾਈ ਸ਼ਾਹ ਦੇ ਨਾਲ ਤੇ ਤੁਹਾਡਾ ਨਿੱਜੀ ਨੁਕਸਾਨ ਤੁਹਾਡੇ ਪਰਿਵਾਰ ਦਾ। ਹੁਣ ਤੁਹਾਨੂੰ ਦੱਸਾਂਗੇ ਤੁਸੀਂ ਕਿਹੜੇ ਪਿਓ ਦੇ ਨਾਲ ਪੰਗਾ ਲਿਆ। ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਇਹ ਚੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ।
ਜਦੋਂ ਨਾਲ ਸੀ ਤਾਂ ਵਿਛਾਈਆਂ ਤਲੀਆਂ, ਟੁੱਟੀਆਂ ਤਾਂ ਬੂਹੇ ਪੇੜ ਲਏ। ਜੀ ਹਾਂ, ਇਹ ਬਿਆਨ ਤਾਂ ਤੁਸੀਂ ਸੁਣ ਹੀ ਲਏ। ਉਸ ਤੇ ਅਖਾਣ ਬਿਲਕੁਲ ਸਹੀ ਢੁਕਦੀ ਹੈ। ਜਦ ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ 'ਚ ਸਨ ਤਾਂ ਉਦੋਂ ਉਹਨਾਂ ਨੇ ਆਪਰੇਸ਼ਨ ਲੋਟਸ ਦਾ ਜ਼ਿਕਰ ਕੀਤਾ ਸੀ, ਡੀਜੀਪੀ ਤੱਕ ਆਪਣੀ ਸ਼ਿਕਾਇਤ ਦਿੱਤੀ ਸੀ। ਗੱਲ ਤਾਂ 14 ਸਤੰਬਰ 2022 ਦੀ ਹੈ। ਹੁਣ ਤਸਵੀਰ ਬਦਲ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਹੁਣ ਆਮ ਆਦਮੀ ਪਾਰਟੀ ਦੇ ਨਹੀਂ ਰਹੇ, ਹੁਣ ਉਹ ਭਾਜਪਾ 'ਚ ਚਲੇ ਗਏ ਨੇ। ਜੀ ਹਾਂ, ਉਹੀ ਭਾਜਪਾ ਜਿਸ ਤੇ ਉਹ ਉਹਨਾਂ ਨੂੰ 25 ਕਰੋੜ ਰੁਪਏ 'ਚ ਖਰੀਦਣ ਦੇ ਇਲਜ਼ਾਮ ਲਗਾ ਰਹੇ ਸਨ, ਪਰ ਭਾਜਪਾ 'ਚ ਜਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਆਪਰੇਸ਼ਨ ਲੋਟਸ ਦਾ ਪਰਦਾ ਫਾਸ਼ ਕਰ ਦਿੱਤਾ ਹੈ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਦੋਂ ਸਾਡੇ ਤੇ ਦਬਾਅ ਪਾ ਕੇ ਸਾਨੂੰ ਇਹ ਸਭ ਕੁਝ ਸਿਖਾਇਆ ਗਿਆ ਸੀ, ਜਿਸ ਦੇ ਸਬੂਤ ਉਹਨਾਂ ਦੇ ਕੋਲ ਮੌਜੂਦ ਵੀ ਨੇ।
ਇਹਨਾਂ ਨੇ ਉੱਥੇ ਜਿਹੜੀ ਮੈਨੂੰ ਆਫਰ, ਜੋ ਜੋ ਮੈਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਉਹ ਜਿਹੜੀ ਅਸੀਂ ਸੱਟਣ ਜਾ ਰਹੇ ਹਾਂ ਤੇ ਤੁਹਾਨੂੰ ਬਾਬੂ ਅਮਿਤ ਭਾਈ ਸ਼ਾਹ ਵੱਲੋਂ ਤੁਹਾਡਾ ਜਿਹੜਾ ਗਿਫਟ ਆਇਆ, ਤੁਹਾਨੂੰ ਦੇਣਾ ਹੈ। ਲੈ ਲਓ।
ਕੀ ਗਿਫਟ ਸੀਗਾ ਜੀ?
25 ਕਰੋੜ ਰੁਪਈਆ।
25 ਕਰੋੜ।
ਮਿਸ਼ਨ ਲੋਟਸ ਦੇ ਲਈ ਨਵੰਬਰ ਦੇ ਵਿੱਚ ਸਾਨੂੰ ਇੱਕ ਕੋਠੀ ਦੇ ਵਿੱਚ ਬੁਲਾਇਆ ਜਾਂਦਾ। ਸਵੇਰੇ 9:14 ਤੇ ਮੈਂ ਉਸ ਕੋਠੀ ਦੇ ਵਿੱਚ ਪਹੁੰਚਦਾ, ਸੀਐਮ ਸਾਹਿਬ ਤੋਂ ਦੋ ਕੋਠੀਆਂ ਪਹਿਲੇ। ਤੁਸੀਂ ਸਮਝਦਾਰ ਹੋ, ਤੁਸੀਂ ਬਹੁਤ ਬਹੁਤ ਜ਼ਿਆਦਾ ਸਮਝਦਾਰ ਹੋ। ਉਹਨਾਂ ਕੋਠੀ 'ਚ 9:14 ਤੇ ਮੈਂ ਪਹੁੰਚਦਾ, 9:13 ਤੇ ਮੇਰੀ ਕਾਰ ਦੀ ਜਿਹੜੀ ਲੋਕੇਸ਼ਨ ਹੈ ਉਸ ਕੋਠੀ ਦੀ ਹੈ। ਉਸ ਕੋਠੀ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ 11 ਐਮਐਲਏ ਬੈਠੇ ਹੋਏ ਸੀ। ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏ ਗਏ, ਸਾਨੂੰ ਸਿਰਫ ਤੇ ਸਿਰਫ 3 ਐਮਐਲਏ ਨੂੰ ਫੋਨ ਆਏ ਸੀ। ਇਹਨਾਂ ਨੇ 10 ਐਮਐਲਏ ਤਿਆਰ ਕੀਤੇ, ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਟਸ ਦੀ ਕਾਲ ਆ ਰਹੀ ਹੈ। ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ।
ਮੈਂ ਉਹਨਾਂ ਦੇ ਜਿਹੜੀ ਅਜੇ ਕੋਈ ਗੱਲ ਜਾਗਰੂਕ ਨਹੀਂ ਕਰਾਂਗਾ। ਜੇ ਇਹ ਲੋਕ ਨਹੀਂ ਮੁੜਨਗੇ, ਉਹਨਾਂ ਦੀ ਵੀ ਐਵੀਡੈਂਸ ਤੁਹਾਡੇ ਵਿੱਚ ਲੈ ਕੇ ਆਵਾਂਗਾ। ਡੀਜੀਪੀ ਸਾਹਿਬ ਕੋਲ ਤੇ 39 ਸੈਕਟਰ ਦੇ ਪਾਰਟੀ ਆਫਿਸ ਦੇ ਵਿੱਚ ਸਾਡੇ ਕੋਲ ਐਮਐਲਏ ਕੋਲ ਪ੍ਰੈਸ ਕਾਨਫਰੰਸ ਕਰਾਈ ਗਈ। ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ, ਸੈਂਟਰ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ। ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ, ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸਾਹਿਬ ਨਿਭਾਉਣਗੇ।
ਜਦ ਆਪਰੇਸ਼ਨ ਲੋਟਸ ਦੀ ਗੱਲ ਹੋਈ ਸੀ ਤਾਂ ਉਦੋਂ ਵੀ ਸ਼ੀਤਲ ਸਾਹਿਬ ਦੀ ਜਾਨ ਨੂੰ ਖਤਰਾ ਸੀ ਤੇ ਹੁਣ ਵੀ ਬਸ ਫਰਕ ਸਿਰਫ ਇੰਨਾ ਕੁ ਹੈ ਕਿ ਉਦੋਂ ਖਤਰਾ ਭਾਜਪਾ ਤੋਂ ਸੀ ਤੇ ਹੁਣ ਖਤਰਾ ਆਮ ਆਦਮੀ ਪਾਰਟੀ ਤੋਂ ਹੈ।
ਦੁਬਾਰਾ ਮੈਨੂੰ ਫੋਨ ਆ ਗਿਆ, ਤੁਸੀਂ ਇਹ ਕੰਮ ਚੰਗਾ ਨਹੀਂ ਕੀਤਾ, ਠੀਕ ਹੈ, ਤੇ ਤੁਸੀਂ ਪੰਗਾ ਲਿਆ ਬਾਬੂ ਅਮਿਤ ਭਾਈ ਸ਼ਾਹ ਦੇ ਨਾਲ ਤੇ ਤੁਹਾਡਾ ਨਿੱਜੀ ਨੁਕਸਾਨ ਤੁਹਾਡੇ ਪਰਿਵਾਰ ਦਾ। ਹੁਣ ਤੁਹਾਨੂੰ ਦੱਸਾਂਗੇ ਤੁਸੀਂ ਕਿਹੜੇ ਪਿਓ ਦੇ ਨਾਲ ਪੰਗਾ ਲਿਆ। ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਇਸ ਚੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ।
ਬੀਤੇ ਦਿਨ ਸ਼ੀਤਲ ਅੰਗੁਰਾਲ ਭਾਜਪਾ 'ਚ ਸ਼ਾਮਲ ਹੋਏ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਨੇ ਆਪਰੇਸ਼ਨ ਲੋਟਸ ਦਾ ਜ਼ਿਕਰ ਕਰ ਦਿੱਤਾ ਤੇ ਰਕਮ ਵੀ ਸ਼ੀਤਲ ਅੰਗੁਰਾਲ ਹੋਣਾਂ ਜਿੰਨੀ ਹੀ ਦੱਸੀ, ਯਾਨੀ ਕਿ 25 ਕਰੋੜ ਰੁਪਏ, ਜਿਸ ਦਾ ਜਵਾਬ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਦਿੱਤਾ, ਉਹ ਵੀ 5-5 ਹਜ਼ਾਰ ਵਾਲੇ ਕਿੱਸੇ ਯਾਦ ਕਰਵਾ ਕੇ।
ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ, ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ। ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ। ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦਿਆਂਗੇ, ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ।
आज तक बीजेपी के ऊपर मंदबुद्धि का कभी इल्जाम नहीं लगा साहब। आप बताइए, जो माल बाजार में 5,000 रुपए में मिलता हो या 25,000 में मिलता हो, उसके 25 करोड़ कौन देगा साहब?
ਆਪਰੇਸ਼ਨ ਲੋਟਸ ਜਿਸ ਦਾ ਜ਼ਿਕਰ ਹੋਇਆ, ਜਿਸ ਤੇ ਸਿਆਸਤ ਹੋਈ, ਹੁਣ ਉਸੇ ਆਪਰੇਸ਼ਨ ਲੋਟਸ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਸ਼ੀਤਲ ਅੰਗੁਰਾਲ ਤਾਂ ਇਲਜ਼ਾਮ ਲਾਉਣ ਤੋਂ ਡੇਢ ਕੁ ਸਾਲ ਬਾਅਦ ਤਾਂ ਭਾਜਪਾ 'ਚ ਚਲੇ ਗਏ। ਹੁਣ ਸਵਾਲੀਆ ਨਿਸ਼ਾਨ ਹੈ ਗੋਲਡੀ ਕੰਬੋਜ ਤੇ ਕਿ ਕੀ ਉਹ ਆਪਰੇਸ਼ਨ ਲੋਟਸ ਦਾ ਸ਼ਿਕਾਰ ਹੁੰਦੇ ਨੇ ਜਾਂ ਉਹਨਾਂ ਤੇ ਵੀ ਦਬਾਅ ਪਾ ਕੇ ਆਪਰੇਸ਼ਨ ਲੋਟਸ ਦਾ ਜ਼ਿਕਰ ਕਰਵਾਇਆ ਜਾ ਰਿਹਾ ਹੈ। ਖੈਰ, ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਸਕੇਗਾ, ਕਿਉਂਕਿ ਸਮਾਂ ਬਹੁਤ ਬਲਵਾਨ ਹੈ। Bureau report, PTC news.